ਬੀਜੇਪੀ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ ਫਗਵਾੜੇ 'ਚ ਚੱਲੀ ਹਨੇਰੀ, ਅਨੇਕਾਂ ਔਰਤਾਂ ਨੇ ਚੁੱਕਿਆ ਭਾਜਪਾ ਦਾ ਝੰਡਾ। ਹਲਕਾ ਹੁਸ਼ਿਆਰਪੁਰ ਲੋਕ ਸਭਾ ਚੋਣਾਂ ਤੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ ਫਗਵਾੜੇ 'ਚ ਚੱਲੀ ਹਨੇਰੀ, ਜਿੱਥੇ ਕਿ ਨੌਜਵਾਨਾਂ ਤੇ ਮਹਿਲਾਵਾਂ ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ। ਭਾਰੀ ਇਕੱਠ ਦੇਖਿਆ ਜਾ ਸਕਦਾ ਹੈ ਕਿ ਲੋਕਾਂ ਦੇ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਵੇਲੇ ਲੋਕਾਂ ਦਾ ਮਨ ਬਣਿਆ ਹੈ ਕਿ ਇਸ ਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਵੱਡੀ ਲੀਡ ਦੇ ਨਾਲ ਹਲਕਾ ਫਗਵਾੜਾ ਤੋਂ ਜਿਤਾਇਆ ਜਾਵੇਗਾ। ਇਹ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਵਿਖਾਈ ਦੇ ਰਹੀਆਂ ਨੇ, ਵਾਰਡ ਨੰਬਰ 18 ਦੀਆਂ ਨੇ, ਜਿੱਥੇ ਭਾਰੀ ਗਿਣਤੀ ਦੇ ਵਿੱਚ ਮਹਿਲਾਵਾਂ ਡੋਰ ਟੂ ਡੋਰ ਪ੍ਰਚਾਰ ਦੇ ਵਿੱਚ ਜੁੜ ਰਹੀਆਂ ਨੇ। ਜਦੋਂ ਪੱਤਰਕਾਰ ਨੇ ਉਹਨਾਂ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ 1 ਜੂਨ ਨੂੰ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਬੀਜੇਪੀ ਨੂੰ ਕਾਮਯਾਬ ਬਣਾਉਣਾ ਹੈ। ਚੋਣ ਪ੍ਰਚਾਰ ਕਰ ਰਹੀਆਂ ਮਹਿਲਾਵਾਂ ਨੇ ਕਿਹਾ, ਆਦਰਸ਼ ਨਗਰ ਗਾਬਾ ਕਲੋਨੀ ਦੀਆਂ ਸੜਕਾਂ ਇੱਕ ਟਾਈਮ ਤੇ ਇੰਨੀਆਂ ਟੁੱਟ ਚੁੱਕੀਆਂ ਸੀ ਕਿ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਸਨ, ਪਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਇਹਨਾਂ ਦਾ ਨਿਰਮਾਣ ਕਰਵਾਇਆ। ਹੋਰ ਕੀ ਕੁਝ ਜਾਣਕਾਰੀ ਉਹਨਾਂ ਸਾਂਝੀ ਕੀਤੀ, ਆਓ ਇੱਕ ਵਾਰ ਰੁਖ ਕਰਦੇ ਹਾਂ ਉਹਨਾਂ ਦਾ।
ਜੈ ਸ਼੍ਰੀ ਰਾਮ।
ਅਸੀਂ ਵਾਰਡ ਨੰਬਰ 18 ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਸਾਡੇ ਪਿੱਛੇ ਕਿਸ ਤਰ੍ਹਾਂ ਲੇਡੀਜ਼ ਸਾਡੇ ਨਾਲ ਸਹਿਯੋਗ ਕਰ ਰਹੀਆਂ ਨੇ ਔਰ ਸਾਨੂੰ ਇਸ ਵਾਰਡ ਦੇ ਵਿੱਚ ਅੱਛਾ ਸਹਿਯੋਗ ਮਿਲ ਰਿਹਾ ਹੈ ਔਰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਕਮਲ ਦੇ ਫੁੱਲ ਨੂੰ 1 ਜੂਨ ਨੂੰ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਕਮਲ ਦੇ ਫੁੱਲ ਨੂੰ ਕਾਮਯਾਬ ਬਣਾਉਣਾ ਹੈ। Thank you, ਧੰਨਵਾਦ।
ਅੱਜ ਅਸੀਂ ਆਦਰਸ਼ ਨਗਰ ਦੇ ਵਿੱਚ ਗਾਬਾ ਕਲੋਨੀ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਕ ਵਿੱਚ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਹਾਂ। ਮੈਡਮ ਉਹਨਾਂ ਨੇ ਸਾਡੀ ਗਾਬਾ ਕਲੋਨੀ ਦੇ ਵਿੱਚ ਕਿਸੇ ਵੇਲੇ ਇਦਾਂ ਦਾ ਸੜਕਾਂ ਖਰਾਬ ਸੀਗੀਆਂ ਕਿ ਲੋਕੀ ਕੋਈ ਆਉਂਦੇ ਨਹੀਂ ਸੀ ਇੱਧਰ, ਜਿਹੜੇ ਰਹਿੰਦੇ ਵੀ ਸੀ ਉਹ ਵੀ ਬੜੀ ਮੁਸ਼ਕਲ ਦੇ ਨਾਲ ਇੱਧਰ ਆਉਂਦੇ ਸੀ। ਉਹਨਾਂ ਨੇ ਇਸ ਕਲੋਨੀ ਦਾ ਪੂਰਾ ਨਰਕ ਕੱਢਿਆ, ਰੋਡ ਪੱਕੀਆਂ ਬਣਵਾਈਆਂ ਤੇ ਅਸੀਂ ਉਹਨਾਂ ਦੇ ਹੱਕ ਵਿੱਚ ਅੱਜ ਫਿਰ ਦੁਬਾਰਾ ਲੋਕਾਂ ਨੂੰ ਅਪੀਲ ਕਰਨ ਆਏ ਆ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ ਬਣਾਓ। ਪਾਣੀ ਸੀਵਰੇਜ ਦਾ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਉਹਨਾਂ ਨੇ ਇੱਥੇ ਲੋਕਾਂ ਨੂੰ ਪ੍ਰਬੰਧ ਕਰਕੇ ਦਿੱਤਾ ਆ। ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਵੋਟਾਂ ਪਾ ਕੇ ਇਸ ਵਾਰ ਵੀ ਕਾਮਯਾਬ ਬਣਾਓ।
ਪ੍ਰਕਾਸ਼, ਅਨੀਤਾ ਰਾਣੀ ਬਹੁਤ ਵਧੀਆ, ਅੱਗੇ ਵੀ ਸਾਡਾ ਸੁਧਾਰ ਕੀਤਾ, ਹੁਣ ਵੀ ਕਰੂਗੇ। ਬਹੁਤ ਅੱਛੇ ਬੰਦੇ ਆ, ਸਾਰਿਆਂ ਨੇ ਵੋਟ ਵੱਧ ਚੜ੍ਹ ਕੇ ਪਾਉਣੀ, ਸਾਰਿਆਂ ਨੇ ਹਿੱਸਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ 16 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਵਰਕਰਾਂ ਵੱਲੋਂ ਡੋਰ ਟੂ ਡੋਰ ਜਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਲਈ ਵੋਟ ਮੰਗ ਰਹੇ ਆ ਤੇ ਅੱਜ ਸਾਨੂੰ ਵਾਰਡ ਦੇ ਵਿੱਚ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ, ਸਾਰਿਆਂ ਵੱਲੋਂ ਬਹੁਤ ਸਾਰਾ ਪਿਆਰ ਮਿਲ ਰਿਹਾ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਜੋ ਸ਼ਹਿਰ ਵਾਸੀਆਂ ਨਾਲ ਪਿਆਰ ਪਾਇਆ ਹੋਇਆ ਵਾ, ਉਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਸੋਮ ਪ੍ਰਕਾਸ਼ ਜੀ ਵੱਲੋਂ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਸ਼ਹਿਰ 'ਚ ਬੜਾ ਜ਼ਿਆਦਾ ਸਹਿਯੋਗ ਮਿਲ ਰਿਹਾ। ਮੋਦੀ ਜੀ ਦੀ ਨੀਤੀਆਂ ਤੋਂ ਖੁਸ਼ ਹੋ ਕੇ ਸਾਰੇ ਹੀ ਸ਼ਹਿਰ ਵਾਸੀਆਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਸਾਨੂੰ ਮਿਲ ਰਿਹਾ। ਅੱਜ ਡੋਰ ਟੂ ਡੋਰ ਜਾ ਕੇ ਕੰਪੇਨ ਚੱਲ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ, ਜੋ ਜੋ ਸਾਰੇ ਦੇਖ ਰਹੇ ਨੇ, ਸਾਰਿਆਂ ਨੂੰ ਅਪੀਲ ਆ ਕਿ 1 ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਕਮਲ ਦੇ ਫੁੱਲ ਤੇ ਪਾ ਕੇ ਉਹਨਾਂ ਨੂੰ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਕਾਮਯਾਬ ਬਣਾਓ ਤੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚੋਂ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਅਬ ਕੀ ਬਾਰ 400 ਪਾਰ ਆ, 400 ਪਾਰ ਦੇ ਵਿੱਚ ਸਾਡਾ ਵੀ ਹਿੱਸਾ ਹੋਵੇ, ਲੋਕ ਸਭਾ ਹਲਕਾ ਹੁਸ਼ਿਆਰਪੁਰ ਦਾ ਹਿੱਸਾ ਹੋਵੇ, ਤਾਂ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਅਸੀਂ ਇੰਨੀ ਕੁ ਲੀਡ ਦੇ ਕੇ ਇੱਥੋਂ ਜਿਤਾਈਏ ਤਾਂ ਕਿ ਉਹਨਾਂ ਨੂੰ ਮੰਤਰੀ ਪਦ ਮਿਲੇ। ਫਸਟ ਟਾਈਮ 'ਚ ਜੋ ਮਤਲਬ ਕਿ ਬੀਜੇਪੀ ਸਰਕਾਰ ਨੇ ਸਾਨੂੰ ਇੱਥੇ ਸਾਡੇ ਲੇਡੀਜ਼ ਨੂੰ ਬਹੁਤ ਸਾਡਾ ਮਾਣ ਦਿੱਤਾ, ਠੀਕ ਹੈ ਜੀ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਆਪਣੀ ਮਾਵਾਂ ਵਾਂਗੂ ਸਮਝ ਕੇ ਉਹਨਾਂ ਨੂੰ ਜਿਤਾ ਕੇ ਇੱਥੋਂ ਭੇਜੀਏ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।